ਸੋ ਅੱਜ ਹੈ ਜੀ ਤਰੀਕ 27 ਜੂਨ 2025 ਤੇ ਅੱਜ ਜਿਹੜਾ ਹੈ ਆਪਾਂ ਚੱਲੇ ਹਾਂ ਜੀ ਸਿੱਧਸਰ ਅਲੋਹਰਾ ਸਾਹਿਬ, ਜਿੱਥੇ ਕਿ ਸੰਤ ਮਹਾਂਪੁਰਖ ਸ਼੍ਰੀਮਾਨ ਸੱਚਖੰਡ ਵਾਸੀ ਧੰਨ ਧੰਨ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਖਾਂ ਦੇ ਆਏ ਸਾਲ ਇਸੇ ਹੀ ਤਰੀਕ ਨੂੰ ਬਰਸੀ ਮਨਾਈ ਜਾਂਦੀ ਹੈ। ਤੇ ਆਪਾਂ ਚੱਲਦੇ ਹਾਂ ਉੱਥੇ ਤੇ ਦਰਸ਼ਨ ਕਰਦੇ ਹਾਂ ਸੰਗਤਾਂ ਦੇ ਨਾਲ ਹੀ ਸਤਿਗੁਰਾਂ ਦੇ। ਤੇ ਇਹ ਜੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਕਿ ਸਾਡੇ ਇਲਾਕੇ ਦੇ ਵਿੱਚ, ਨਾਭੇ ਦੇ ਨੇੜੇ ਤੇੜੇ, ਹੋਰ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਸਿੱਖੀ ਦਾ ਪ੍ਰਚਾਰ ਕੀਤਾ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਤੇ ਜੋੜਿਆ। ਪਹਿਲਾਂ ਤਾਂ ਜੀ ਮੈਂ ਤੁਹਾਡਾ ਸਵਾਗਤ ਕਰਦਾ ਆਪਣੇ YouTube channel ਤੇ। ਸੋ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਤਿੰਨ ਰੋਜ਼ਾ ਉੱਥੇ ਨਿੱਘੀ ਮਿੱਠੀ ਯਾਦ ਵਿੱਚ ਉਹਨਾਂ ਦੇ ਸਮਾਗਮ ਚੱਲ ਰਹੇ ਨੇ, ਅਖੰਡ ਪਾਠ ਪ੍ਰਕਾਸ਼ ਹਨ। ਸੋ ਅੱਜ ਦੇ ਦਿਨ ਭੋਗ ਹੈ ਜੀ। ਸੋ ਨਾਲ ਨਾਲ ਵੀਡੀਓ ਦੇ ਬਣੇ ਰਹੋ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਜਰੂਰ ਕਮੈਂਟਾਂ ਵਿੱਚ ਦੱਸਿਓ ਤੁਹਾਨੂੰ ਦਰਸ਼ਨ ਕਰਕੇ ਕਿਵੇਂ ਲੱਗਿਆ। ਸੋ ਆਓ ਆਪਾਂ ਚੱਲਦੇ ਹਾਂ ਜੀ ਸਮਾਗਮ ਦੇ ਵਿੱਚ, ਆਪਾਂ ਤੁਹਾਡੇ ਨਾਲ ਹਾਜ਼ਰੀਆਂ ਭਰਦੇ ਹਾਂ। ਸੋ ਆਓ ਚੱਲੀਏ ਜੀ। ਲਓ ਜੀ, ਗੱਡੀ ਕੱਢੀ ਆਪਾਂ ਨੇ, ਗਰਮੀ ਬਹੁਤ ਜ਼ਿਆਦਾ ਹੈ। ਪਹਿਲਾਂ ਸਲਾਹ ਬਣੀ ਸੀ ਮੋਟਰਸਾਈਕਲ ਤੇ ਚੱਲਦੇ ਹਾਂ, ਫਿਰ ਪਰਿਵਾਰ ਨਾਲ ਸਾਰਾ ਤਿਆਰ ਹੋ ਗਿਆ, ਫਿਰ ਹੁਣ ਗੱਡੀ ਚੱਕੀ ਆਪਾਂ ਨੇ। ਗੇਟ ਖੋਲ੍ਹਦਾ ਮੈਂ ਯਾਰ। ਚਲੋ ਚਲੋ, ਬੈਠੋ ਸੰਗਤੇ। ਚਲੋ ਵੀਰ ਜੀ।